ਗਲਾ ਪੂਰਾ ਫਿੱਟ ਦਾ ਫਿੱਟ ਉਵੇਂ ਟਿਕ ਜੂਗਾ, ਮਤਲਬ ਕਿ ਤੁਹਾਡੀ ਬਾਡੀ ਤੇ, ਹੈ ਨਾ। ਮੇਰੀਆਂ ਭੈਣਾਂ ਇੰਨੀਆਂ, ਹਨਾ, ਮਜਬੂਰ ਹੁੰਦੀਆਂ ਨੇ ਵੀ ਉਹਨਾਂ ਨੂੰ ਘਰ 'ਚ ਬੈਠ ਕੇ ਕੰਮ ਤਾਂ ਕਰਨਾ ਪੈਂਦਾ, ਬਟ ਉਹ ਮਤਲਬ ਕਿ ਵਧੀਆ ਜਗ੍ਹਾ ਤੇ ਜਾ ਕੇ ਟ੍ਰੇਨਿੰਗ ਨਹੀਂ ਲੈ ਸਕਦੀਆਂ। ਕਈਆਂ ਕੋਲ ਨਹੀਂ, ਮਨੀ ਪ੍ਰੋਬਲਮ ਵੀ ਹੁੰਦੀ ਹੈ ਨਾ, ਤਾਂ ਉਹਨਾਂ ਲਈ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਦਿਖਾਉਣੇ ਆ ਬਹੁਤ ਹੀ ਵਧੀਆ ਤਰੀਕੇ ਨਾਲ ਕਟਿੰਗ, ਜਿਹੜੀ ਕਿ ਆਪਾਂ ਇਹ ਸੂਟ ਦੀ ਕਟਿੰਗ ਕਰਨ ਜਾ ਰਹੇ ਹਾਂ। ਮੈਂ ਸੋਚਿਆ ਵੀ ਇੱਕ ਵੀਡੀਓ ਬਣਾ ਹੀ ਦਈਏ ਸਾਰੀਆਂ ਭੈਣਾਂ ਲਈ। ਇਹ ਜਿੱਦਾਂ ਕਹਿਣਾ ਆਪਾਂ ਕਹਿ ਦਿੰਦੇ ਗਲੇ ਆਪਣੇ ਉੱਪਰੋਂ ਨਾ ਫਰੰਟ ਤੋਂ ਬੈਕ ਨੂੰ ਜਾਣ ਲੱਗ ਜਾਂਦੇ ਆ ਜ਼ਿਆਦਾਤਰ, ਜਾਂ ਪਲੇਟਸ ਹੁੰਦੀਆਂ ਨੇ ਜਿਹੜੀਆਂ ਉਹ ਵੀ ਉੱਪਰ ਨੂੰ ਜਾਣ ਲੱਗ ਜਾਂਦੀਆਂ ਨੇ ਨਾ। ਉੱਦਾਂ ਦਾ ਅਸੀਂ ਅੱਜ ਤੁਹਾਨੂੰ ਬਹੁਤ ਹੀ ਵਧੀਆ ਨੁਕਤਾ ਦੱਸਾਂਗੇ, ਜਿਹੜਾ ਕਿ ਅਜ਼ਮਾਇਆ ਹੋਇਆ ਅਸੀਂ ਹਰ ਰੋਜ਼ ਹੀ ਵਰਤਦੇ ਹਾਂ ਨਾ। ਤੇ ਅਗਲਾ ਕਹਿੰਦਾ ਟੇਲਰ ਦੀ ਸਟਿਚਿੰਗ ਤੇ ਘਰ ਬੈਠਿਆਂ ਦੀ ਸਟਿਚਿੰਗ ਥੋੜ੍ਹਾ ਫਰਕ ਹੁੰਦਾ, ਉਹ ਫਰਕ ਅੱਜ ਜ਼ਰੂਰ ਦੱਸਾਂਗੇ ਵੀ ਗਲੇ ਤੁਹਾਡੇ ਪਿੱਛੇ ਨੂੰ ਕਿਉਂ ਜਾਂਦੇ ਆ ਤੇ ਤੁਹਾਡੀ ਫਿਟਿੰਗ ਕਿਉਂ ਨਹੀਂ ਸਹੀ ਆਉਂਦੀ। ਸਾਰੀ ਫਿਟਿੰਗ ਦੇ ਨਿਸ਼ਾਨ ਨੇ ਜਿਹੜੇ ਉਹ ਵੀ ਲਗਾਉਣੇ ਦੱਸਾਂਗੇ ਤੇ ਗਲੇ ਦਾ ਪਿੱਛੇ ਜਾਣਾ ਸਪੈਸ਼ਲੀ ਉਹ ਚੀਜ਼ ਤੁਹਾਨੂੰ ਅੱਜ ਦੱਸਾਂਗੇ। ਗਲਾ ਤੁਹਾਡਾ ਕਦੇ ਵੀ ਪਿੱਛੇ ਨਹੀਂ ਜਾਊਗਾ। ਜਿੱਦਾਂ ਤੁਸੀਂ ਸੂਟ ਵੇਅਰ ਕੀਤਾ ਪਾਇਆ ਹੋਇਆ ਤਾਂ ਤੁਹਾਡਾ ਸੂਟ ਬਿਲਕੁਲ ਫਿੱਟ ਦਾ ਫਿੱਟ ਉੱਦਾਂ ਹੀ ਰਹੂਗਾ, ਨਾ ਅੱਗੇ ਨੂੰ ਜਾਵੇ ਨਾ ਪਿੱਛੇ ਨੂੰ ਜਾਵੇ। ਗਲਾ ਪੂਰਾ ਫਿੱਟ ਦਾ ਫਿੱਟ ਉਵੇਂ ਟਿਕ ਜੂਗਾ, ਮਤਲਬ ਕਿ ਤੁਹਾਡੀ ਬਾਡੀ ਤੇ, ਹੈ ਨਾ। ਆਜੋ ਵੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਤੁਸੀਂ ਨਾਪ 41.5 ਇੰਚ ਲੈਂਥ ਹੈ ਜੀ, ਚੈਸਟ ਆ ਗਈ 20.5 ਇੰਚ, ਕਮਰ ਆ ਜੀ 18.5 ਇੰਚ, ਹਿੱਪ ਆ ਗਈ 22.5 ਇੰਚ, ਆਰਮ ਹੋ ਗਈ 16.5, 6 ਇੰਚ ਮੂਹਰੀ, ਠੀਕ ਹੈ ਜੀ। ਸਾਈਡ ਸਿਲਾਈ ਹੋ ਗਈ 15 ਇੰਚ। ਤੁਸੀਂ ਵੀ ਐਵੇਂ ਨਾਪ ਨੂੰ ਨੋਟ ਕਰ ਲਿਆ ਕਰੋ, ਲੈਂਥ, ਚੈਸਟ, ਕਮਰ, ਹਿੱਪ, ਠੀਕ ਹੈ। ਤੇ ਆਜੋ ਜੀ ਆਪਾਂ ਵੇਖਦੇ ਹਾਂ ਨਾ। ਪਹਿਲਾਂ ਜਿਹੜੀ ਕਟਿੰਗ ਹੈ ਤੁਸੀਂ ਉਹਨੂੰ ਨਾ ਲਾਈਨਿੰਗ ਦੇ ਉੱਪਰ ਕਰਿਆ ਕਰੋ, ਪਹਿਲਾਂ ਸੂਟਾਂ ਦੇ ਉੱਪਰ ਨਾ ਕਟਿੰਗ ਕਦੇ ਵੀ ਕਰਿਆ ਕਰੋ। ਸਭ ਤੋਂ ਪਹਿਲਾਂ ਲਾਈਨਿੰਗ ਦੇ ਉੱਪਰ ਹੀ ਕਟਿੰਗ ਕਰਿਆ ਕਰੋ। ਪ੍ਰੈਸ ਲੈ ਲਓ ਤੁਸੀਂ ਆਪਣੀ, ਪ੍ਰੈਸ ਨੂੰ ਚੰਗੀ ਤਰ੍ਹਾਂ ਮਾਰ ਕੇ ਪੂਰਾ ਇਹਨੂੰ ਫਿਨਿਸ਼ ਕਰ ਲਓ, ਠੀਕ ਹੈ ਜੀ। ਨੈਕਸਟ ਕੰਮ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ। ਜਿੰਨਾ ਵੀ ਦੇਖੋ ਕੋਈ ਕਾਣ ਵਗੈਰਾ ਜਾਂ ਕੁਛ ਵੀ ਹੈ ਨਾ, ਉਹਨੂੰ ਤੁਸੀਂ ਕੱਪੜੇ ਦੇ ਵਿੱਚੋਂ ਪਹਿਲਾਂ ਹੀ ਕੱਢ ਦਿਓ, ਠੀਕ ਹੈ। ਜਿੱਦਾਂ ਕਿ ਆਹ ਵੇਖੋ ਕਾਣ ਸੀਗਾ ਥੋੜ੍ਹਾ ਜਿਹਾ ਕੱਪੜੇ 'ਚ, ਫਰੰਟ ਬੈਕ 'ਚ, ਇਹ ਆਪਾਂ ਪਹਿਲਾਂ ਹੀ ਕੱਢ ਦਿੰਦੇ ਹਾਂ। ਇੱਥੋਂ ਆਪਾਂ ਕੱਟ ਕਰ ਲਓ। ਧਿਆਨ ਨਾਲ ਵੇਖਿਓ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ। ਆਹ ਦੇਖੋ ਜੀ, ਹੁਣ ਇੰਚੀ ਟੇਪ ਆਪਾਂ ਜਿੱਦਾਂ ਕਿ ਹੁਣ ਆਪਣੀ ਚੈਸਟ ਹੈ ਜਿਹੜੀ ਉਹ 20.5 ਇੰਚ ਹੈ, ਛਾਤੀ 20.5 ਇੰਚ ਹੈ, ਤਾਂ ਉਹਦੇ ਅਕੋਰਡਿੰਗ ਹੀ ਆਪਾਂ ਤੀਰਾ ਜਿਹੜਾ ਉਹ ਲਵਾਂਗੇ। ਇੱਥੇ ਲੈ ਲਓ ਤੁਸੀਂ 6.5 ਇੰਚ, ਠੀਕ ਹੈ ਜੀ। ਇੱਥੋਂ ਵੀ ਤੁਸੀਂ 6.5 ਇੰਚ ਹੀ ਲੈ ਲਓ। ਮੋਢਾ ਆਪਾਂ ਨੇ ਲੈਣਾ, ਕਿਉਂਕਿ ਜਿਹਦੀ ਛਾਤੀ 20.5 ਇੰਚ ਹੁੰਦੀ ਆ ਤਾਂ ਮੋਢਾ 7.25 ਇੰਚ ਹੀ ਕਟਿੰਗ ਹੁੰਦਾ ਜੀ, ਠੀਕ ਹੈ ਜੀ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ।
ਓਕੇ। ਤੇ ਜਿਹੜੀ ਆਹ ਸਾਈਡ ਸਿਲਾਈ ਆ, ਇਹਨੂੰ ਤੁਸੀਂ ਪਹਿਲਾਂ ਵੀ ਲਗਾ ਸਕਦੇ, ਜਿਵੇਂ 15 ਗੀ, ਅੱਧਾ ਇੰਚ ਵੱਧ ਲਾ ਕੇ 15.5, ਠੀਕ ਹੈ ਜੀ। ਉੱਪਰੋਂ ਪਲੇਟਸ ਦਾ ਨਿਸ਼ਾਨ ਹੈ ਜਿਹੜਾ, ਉਹ ਤੁਸੀਂ 12.5 ਇੰਚ ਤੇ ਲਗਾ ਲਓ, ਠੀਕ ਹੈ ਜੀ। ਤੇ ਇੱਥੋਂ ਆਪਾਂ 3.5 ਇੰਚ ਦੀਆਂ ਪਲੇਟਾਂ ਪਾਵਾਂਗੇ, ਆਹ ਲਓ ਜੀ, ਠੀਕ ਹੈ। ਨੀਚੇ ਨੂੰ ਲੰਬੀ ਪਾਵਾਂਗੇ 7 ਇੰਚ, ਠੀਕ ਹੈ। ਇਹ ਆਪਣੀ ਪਲੇਟ ਦਾ ਨਿਸ਼ਾਨ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇਹ ਕਰ ਦਾਂਗੇ, ਇਧਰੋਂ ਫੇਰ ਆਪਾਂ ਲਾਈਨ ਨੂੰ ਮਿਲਾ ਦਾਂਗੇ, ਇਹ ਲਾਈਨ ਨੂੰ ਵੀ ਆਪਾਂ ਫਿਰ ਮਿਲਾ ਦਾਂਗੇ। ਇਹਦੇ ਬਿਲਕੁਲ ਸੈਂਟਰ ਦੇ ਵਿੱਚੋਂ, ਜਿੱਥੇ ਪਲੇਟ ਹੁੰਦੀ ਹੈ ਸੈਂਟਰ ਦੇ ਵਿੱਚੋਂ ਫੇਰ ਇੱਕ ਲਾਈਨ ਮਾਰ ਦਾਂਗੇ ਆਪਾਂ। ਤੇ ਇਹ ਵਾਲੀ ਲਾਈਨ ਆ ਜਿਹੜੀ, ਇਹ ਬਾਕਸ ਆਪਣਾ ਬਣੀ ਹੋਇਆ ਸੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਬ੍ਰੈਸਟ ਆ ਆਪਣੀ ਉਹਦਾ ਲਾਵਾਂਗੇ, ਅੱਧਾ ਇੰਚ ਵੱਧ ਲਾਉਣਾ ਜੀ, ਜਿੱਦਾਂ 20.5 ਆ ਤਾਂ 21 ਲਾਉਣਾ ਹੈਗਾ। ਆ ਗਿਆ 10.5 ਇੰਚ, ਕਿਉਂਕਿ ਹਲਕੀ ਜਿਹੀ ਇੱਥੇ ਆਪਣੀ ਜਿਹੜੀ ਪਲੇਟ ਪੈਂਦੀ ਹੁੰਦੀ ਆ ਉੱਪਰ ਵਾਲੀ, ਉਹ ਪਲੇਟ ਦਾ ਵੀ ਮਾਰਜਨ ਆਪਾਂ ਅੱਧਾ ਇੰਚ ਵੱਧ ਰੱਖ ਲੈਂਦੇ ਆ ਪਹਿਲਾਂ। 10.5 ਇੰਚ ਹੋ ਗਿਆ ਜੀ। ਕਮਰ ਦਾ ਨਿਸ਼ਾਨ ਜਿੱਦਾਂ 18.5 ਇੰਚ ਕਮਰ ਹੈ ਤਾਂ ਅੱਧਾ ਇੰਚ ਕਮਰ ਦਾ ਵੱਧ ਕਰ ਲਓ, ਕਿਉਂਕਿ ਪਲੇਟਾਂ ਦੇ ਵਿੱਚ ਵੀ ਕੱਪੜਾ ਆਉਣਾ ਨਾ। 19 ਇੰਚ, ਠੀਕ ਹੈ ਜੀ। 19 ਇੰਚ ਇੱਥੇ ਲਾਤਾ, 22.5 ਇੰਚ, 22.5 ਇੰਚ ਹਿੱਪ ਦਾ ਨਿਸ਼ਾਨ ਹੋ ਗਿਆ, ਠੀਕ ਹੈ। ਫਿਰ ਆਪਾਂ ਜਿਹੜੀ ਆਪਣੀ ਫੱਟੀ ਹੁੰਦੀ ਹੈ ਨਾ, ਉਹਦੇ ਨਾਲ ਇਹਨੂੰ ਇਸ ਤਰੀਕੇ ਨਾਲ ਦੇਖੋ, ਠੀਕ ਹੈ ਜੀ। ਫਿਟਿੰਗ ਦਾ ਨਿਸ਼ਾਨ ਨੂੰ ਚੰਗੀ ਤਰ੍ਹਾਂ ਮਿਲਾ ਲਓ। ਤੇ ਉਸ ਤੋਂ ਬਾਅਦ ਇੱਥੇ ਆਪਾਂ ਮਾਰਜਨ ਲਾ ਲਓ 1 ਇੰਚ ਦਾ, ਇਹਨੂੰ ਆਪਾਂ ਗੁਲਾਈ ਕਰ ਦਿਓ। ਤੇ ਬੈਕ ਵਾਲੀ ਕਾਟ ਹਮੇਸ਼ਾ 2 ਇੰਚ ਘੱਟੋ ਘੱਟ ਰੱਖਣੀ ਚਾਹੀਦੀ ਹੈ, ਫਰੰਟ ਤੋਂ ਲੈ ਕੇ ਬੈਕ ਦੀ। ਇਸ ਤਰੀਕੇ ਨਾਲ ਇਹਦੀ ਜਿਹੜੀ ਸ਼ੇਪ ਆ ਤੁਸੀਂ ਬਣਾ ਲਓ। ਜਿਹੜੀ ਮੈਂ ਤੁਹਾਨੂੰ ਮੋਢੇ ਵਾਲੀ ਸਿਲਾਈ ਦੀ ਗੱਲ ਕਰ ਰਹੀ ਸੀ, ਆਪਣੇ ਮੋਢੇ ਪਿੱਛੇ ਕਿਉਂ ਜਾਂਦੇ ਆ ਜਾਂ ਗਲੇ ਆਪਣੇ ਉੱਪਰ ਨੂੰ ਕਿਉਂ ਚੜ੍ਹਨੇ ਸ਼ੁਰੂ ਹੋ ਜਾਂਦੇ ਆ, ਆਪਾਂ ਵਾਰ-ਵਾਰ ਖਿੱਚੀ ਜਾਂਦੇ ਆ ਜਾਂ ਇੱਧਰ ਉੱਧਰ ਜਾਂਦੇ ਆ, ਹਨਾ, ਤੀਰੇ ਸੈੱਟ ਨਹੀਂ ਬੈਠਦੇ, ਉਹਦੇ ਲਈ ਤੁਹਾਨੂੰ ਸਭ ਤੋਂ ਵਧੀਆ ਤਰੀਕਾ ਦੱਸਦੀ ਆ। ਅੱਧਾ ਇੰਚ ਲੈ ਲਓ ਇੱਥੋਂ, ਠੀਕ ਹੈ ਜੀ। ਅੱਧੇ ਇੰਚ ਦਾ ਨਿਸ਼ਾਨ ਲੈ ਕੇ ਫਰੰਟ ਵਾਲੇ ਪੀਸ ਨੂੰ ਕੱਟ ਕਰ ਦਿਓ। ਫਰੰਟ ਵਾਲਾ ਪੀਸ ਅੱਧਾ ਇੰਚ ਉੱਚਾ ਚੱਕ ਦਿਆ ਕਰੋ, ਤੁਹਾਡਾ ਕਦੇ ਵੀ ਗਲਾ ਪਿੱਛੇ ਨਹੀਂ ਜਾਊਗਾ ਤੇ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸੂਟ ਹੈ ਉਹ ਬਣਾ ਕੇ ਪਾ ਲਓਗੇ, ਤੁਹਾਨੂੰ ਕੋਈ ਕੰਪਲੇਂਟ ਨਹੀਂ ਆਉਂਦੀ। ਨਹੀਂ ਤਾਂ ਕਈ ਵਾਰ ਆਪਾਂ ਸਾਰਾ ਦਿਨ ਹੀ ਇੱਧਰੋਂ ਖਿੱਚ ਲਿਆ, ਇੱਧਰੋਂ ਖਿੱਚ ਲਿਆ, ਕਮੀਜ਼ ਨੂੰ ਐਵੇਂ ਕਰੀ ਜਾਂਦੇ ਆ, ਤਾਂ ਕਰਕੇ ਪ੍ਰੋਬਲਮ ਆਉਂਦੀ ਆ। ਆਹ ਆਪਾਂ ਸਾਈਡ ਵਾਲੀਆਂ ਸਿਲਾਈਆਂ ਪਲੇਟਾਂ ਦੇ ਨਿਸ਼ਾਨ ਲਾ ਤੇ, ਠੀਕ ਹੈ ਜੀ। ਜੇ ਤੁਸੀਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਵੀ ਸਿੱਖਣੇ ਨੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ, ਤੇ ਫਿਰ ਤੁਹਾਨੂੰ ਆਹ ਜਿਹੜੀਆਂ ਪਲੇਟਸ ਲਗਾਉਣੀਆਂ ਨੇ ਵੀ ਕਿੰਨੀ ਬ੍ਰੈਸਟ ਤੇ ਕਿੰਨੀ ਪਲੇਟ ਪਾਉਣੀ ਆ, ਕਿੰਨੀ ਤੇ ਕਿੰਨੀ ਪਾਉਣੀ ਆ, ਉਹ ਵੀ ਤੁਹਾਨੂੰ ਸਮਝਾਵਾਂਗੇ ਨਾ।
ਇਹਦੇ ਕਰਕੇ ਤੁਸੀਂ ਸਾਡੀ ਵੀਡੀਓ ਨੂੰ ਜ਼ਰੂਰ ਚੱਲਦੇ ਚੱਲਦੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜਾ ਵੀ ਕੰਮ ਆ ਹਨਾ, ਉਹਨੂੰ ਵੀਡੀਓ ਬਣਾਉਣ ਨੂੰ ਫਿਰ ਮਨ ਜਾ ਕਰਦਾ ਵੀ ਚਲੋ ਹਨਾ ਸ਼ੇਅਰ ਕੀਤੀ ਸੀ ਵੀ, ਤਾਂ ਕਰਕੇ ਕਿਸੇ ਦੇ ਭਲੇ ਵਾਲਾ ਕੰਮ ਹੋ ਜਾਂਦਾ ਹਨਾ। ਵੀ ਕਈ ਮੇਰੀਆਂ ਭੈਣਾਂ ਇੰਨੀਆਂ ਹਨਾ ਮਜਬੂਰ ਹੁੰਦੀਆਂ ਨੇ ਵੀ ਉਹਨਾਂ ਨੂੰ ਘਰ 'ਚ ਬੈਠ ਕੇ ਕੰਮ ਤਾਂ ਕਰਨਾ ਪੈਂਦਾ, ਬਟ ਉਹ ਮਤਲਬ ਕਿ ਵਧੀਆ ਜਗ੍ਹਾ 'ਤੇ ਜਾ ਕੇ ਟ੍ਰੇਨਿੰਗ ਨਹੀਂ ਲੈ ਸਕਦੀਆਂ। ਕਈਆਂ ਕੋਲ ਨਹੀਂ, ਮਨੀ ਪ੍ਰੋਬਲਮ ਵੀ ਹੁੰਦੀ ਹੈ ਨਾ, ਤਾਂ ਉਹਨਾਂ ਲਈ ਸਭ ਤੋਂ ਬੈਟਰ ਹੈ ਇਹ ਚੀਜ਼ਾਂ ਵੀ ਤੁਸੀਂ ਇਹਨੂੰ ਦੇਖੋ। ਹੁਣ ਜਿਵੇਂ ਆਪਾਂ ਕਟਿੰਗ ਵੀ ਕਰ ਰਹੇ ਹਾਂ, ਤਾਂ ਇਹਨੂੰ ਬਿਲਕੁਲ ਵੀ ਕੱਪੜੇ ਨੂੰ ਹਿਲਾਇਆ ਨਾ ਕਰੋ ਤੁਸੀਂ। ਆਹ ਵੇਖੋ। ਹਾਂਜੀ, ਜੇ ਤੁਸੀਂ ਵੀ ਸਾਡੀਆਂ ਵੀਡੀਓ ਨੂੰ ਵੇਖਦੇ ਹੋ ਨਾ, ਤਾਂ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ, ਤਾਂ ਕਿ ਜਿਹੜੀਆਂ ਵੀ ਭੈਣਾਂ ਨੇ ਨਾ, ਉਹਨਾਂ ਨੂੰ ਇਹ ਪਤਾ ਚੱਲ ਜਾਵੇ ਵੀ ਹਨਾ ਇਹ 'ਤੇ ਟ੍ਰੇਨਿੰਗ ਹੈ ਜਿਹੜੀ ਉਹ ਆਨਲਾਈਨ ਅਸੀਂ ਤੁਹਾਨੂੰ ਦੇਵਾਂਗੇ। ਤੇ ਕਿਉਂਕਿ ਜੇ ਵੀਡੀਓ ਚੱਲਣਗੀਆਂ ਤਾਂ ਕਰਕੇ ਫਿਰ ਅਸੀਂ ਟਾਈਮ 'ਚ ਟਾਈਮ ਕੱਢ ਕੇ ਤੁਹਾਡੇ ਲਈ ਇੱਕ ਵੀਡੀਓ ਹਰ ਰੋਜ਼ ਹੀ ਅਪਲੋਡ ਕਰ ਦਿਆ ਕਰਾਂਗੇ, ਜਾਂ ਵੀਕ ਦੇ ਵਿੱਚ ਇੱਕ ਵੀਡੀਓ ਅਪਲੋਡ ਕਰ ਦਿਆ ਕਰਾਂਗੇ, ਜਿੱਦਾਂ ਸ਼ਰਾਰਾ, ਪਲਾਜ਼ੋ ਜਾਂ ਕੋਈ ਹੋਰ ਹਨਾ, ਉੱਦਾਂ ਦੀਆਂ ਵੀ ਬਣਾ ਸਕਦੇ ਹਾਂ। ਚਲੋ ਠੀਕ ਹੈ ਜੀ, ਵੀਡੀਓ ਨੂੰ ਜ਼ਰੂਰ ਵੇਖਿਓ ਤੇ ਫੋਲੋ ਕਰਿਓ। Thank you so much.